Hello guys, welcome back to our new vlog. Guys, ਅਸੀਂ ਜਾ ਰਹੇ ਹਾਂ ਬਾਜ਼ਾਰ ਤੇ ਬਾਜ਼ਾਰ ਤੁਹਾਨੂੰ ਦਿਖਾਉਂਦੇ ਹਾਂ। ਅਨੀਤਾ ਵੀ ਸਾਡੇ ਨਾਲ ਹੈ। ਬਹੁਤ ਦੇਰ, ਬਹੁਤ ਟਾਈਮ ਬਾਅਦ ਅਸੀਂ ਚੱਲੇ ਹਾਂ। ਰੱਖੜੀ ਹੋ ਕੇ ਨਿਕਲੀਏ ਤੇ ਸ਼ਾਪਿੰਗ ਕਰੀਏ। ਗਾਇਜ਼, ਅਸੀਂ ਜਾ ਰਹੇ ਹਾਂ ਬਾਜ਼ਾਰ। ਅੱਜ ਅਨੀਤਾ ਵੀ ਸਾਡੇ ਨਾਲ ਜਾ ਰਹੀ ਹੈ ਬਾਜ਼ਾਰ।
ਦੇਖੋ। ਹਾਂ, ਅੱਜ ਦਿਲ ਕੀਤਾ ਸੀ, ਬੜੀ ਦੇਰ ਬਾਅਦ ਚੱਲੀ ਆਂ ਮੈਂ।
ਹਾਂ, ਬੜੀ ਦੇਰ ਬਾਅਦ, ਨਹੀਂ ਤਾਂ ਟਾਈਮ ਹੀ ਨਹੀਂ ਮਿਲਦਾ। ਅਨੀਤਾ ਕਰਦੀ ਕਪੂਰਥਲੇ ਸ਼ਾਪਿੰਗ।
ਆਹ ਟਾਈਮ ਟੂ ਟਾਈਮ ਆਈਦਾ, ਫਿਰ ਕਦੀ ਜਾਈਦਾ ਹੀ ਨਹੀਂ। ਹੁਣ ਅਸੀਂ ਪਤਾ ਨਹੀਂ 2 ਸਾਲਾਂ ਬਾਅਦ ਚੱਲੇ ਆ, ਹਨਾ ਭਾਬੀ?
ਸਹੀ ਗੱਲ ਆ, ਬੜੀ ਦੇਰ ਬਾਅਦ ਬਾਜ਼ਾਰ ਚੱਲੇ ਆ।
ਹਾਂ ਹਾਂ, ਇਕੱਠੇ ਕਦੀ ਗਏ ਨਹੀਂ ਆਪਾਂ, 2 ਸਾਲ ਹੋ ਗਏ। ਇਹਨਾਂ ਨਾਲ ਹੀ ਜਾਂਦੀ ਆ।
ਤੂੰ ਉੱਥੋਂ ਕਰਦੀ ਰਹੀ ਸ਼ਾਪਿੰਗ, ਹਨਾ?
ਹਾਂ, ਇਹਨਾਂ ਨਾਲ ਹੀ ਜਾਂਦੀ ਆ। ਉਹ ਫਿਰ ਫਟਾਫਟ ਸ਼ਾਪਿੰਗ ਕਰਾ ਲੈਂਦੇ ਆ।
ਵੈਸੇ ਨਹੀਂ ਤਾਂ ਸੋਹਣੇ ਬੜੇ ਲੱਗਦੇ ਪਏ ਕੰਨਾਂ ਦੇ।
ਅੱਛਾ।
ਬੜੇ ਧਿਆਨ ਉੱਥੇ ਹੀ ਪੈ ਰਿਹਾ।
ਹਾਂ।
ਹਾਂ ਗਾਇਜ਼, ਆ ਦੇਖੋ, ਨੀਤਾ ਨੇ ਬਣਵਾਏ ਆ ਕੰਨਾਂ ਦੇ ਆਹ ਵਾਲੇ ਟੋਪਸ।
ਇੱਕ ਮੈਂ ਨੋਜ਼ ਪਿਨ।
ਹਾਂ।
ਨੋਜ਼ ਪਿਨ ਮੇਰੇ ਹਸਬੰਡ ਨੇ ਚੇਂਜ ਕਰਵਾਈ ਹੈ, ਕਹਿੰਦੇ ਉਹ ਵਧੀਆ ਨਹੀਂ ਲੱਗਦੀ। ਇਹ ਉਹਨਾਂ ਨੇ ਆਪ ਕਰਵਾਈ ਹੈ। ਕਹਿੰਦੇ ਉਹ ਨੋਜ਼ ਪਿਨ ਨਹੀਂ ਮੈਨੂੰ ਪਸੰਦ।
ਹਾਂ।
ਤੇ ਤੂੰ ਤੇਜ਼ ਤੇਜ਼ ਲੱਗਦੀ ਆ ਉਹਦੇ 'ਚ। ਤੇ ਫਿਰ ਮੈਂ ਕਿਹਾ ਹੈਗੀ ਹੈ, ਕਹਿੰਦੇ ਨਹੀਂ, ਤੂੰ ਤੇਜ਼ ਹੈ ਨਹੀਂ। ਅੱਛਾ। ਹਾਂ, ਕਹਿੰਦੇ ਉਹ ਵਧੀਆ ਨਹੀਂ ਲੱਗਦੀ ਮੈਨੂੰ। ਥੋੜੀ ਵੱਡੀ ਸੀ ਗਾਇਜ਼, ਮਜ਼ਾਕ ਕਰਦੀ ਆ, ਥੋੜਾ ਸਾਈਜ਼ ਵੱਡਾ ਸੀ, ਉਹ ਕਹਿੰਦੇ
ਸੋਹਣੀ ਹੈ, ਡਿਜ਼ਾਈਨ ਬੜਾ ਪਿਆਰਾ। ਹੋਰ ਸੋਹਣੀਆ, ਹੋ ਗਿਆ ਕੰਮ? ਆਨੇ ਆ।
ਚਲੋ।
ਬਾਜ਼ਾਰ ਛੱਡ ਕੇ ਪਹਿਲੇ ਤੇਰੇ ਘਰੇ ਆਨੇ ਆ।
ਬੰਦ ਕਰ ਦਿਓ, ਮੇਰਾ ਬਣਨ ਦੇ।
ਬਣਾ ਤੂੰ।
ਹਾਂਜੀ ਗਾਇਜ਼, ਸਾਨੂੰ ਚਲੋ ਮਿਲਦੇ ਆ।
ਵਲੌਗ। ਲੋ ਜੀ ਗਾਇਜ਼, ਕੈਮਰੇ ਸਭ ਦੇ ਹੱਥਾਂ ਵਿੱਚ ਹੈ, ਬਸ ਚੋਰ ਨਾ ਪੈ ਜਾਣ। ਬੈਗਾਂ ਦੇ ਵਿੱਚ ਰੱਖ ਲਓ ਬਈ, ਥੋੜੀ ਬਹੁਤੀ ਵੀਡੀਓ ਬਣਾ ਕੇ।
ਪਰਸੋਂ ਦਾ ਵਲੌਗ ਹੀ ਰਹਿ ਬਣ ਗਿਆ।
ਖਿੱਚਣ ਲੱਗੇ ਪਤਾ ਨਹੀਂ ਲੱਗਣਾ, ਹਨਾ?
ਹਾਂ।
ਇਹ ਨਹੀਂ ਪੈ ਜਾਂਦੇ ਆ। ਸਿੰਮੋ ਦਾ ਲੈ ਹੀ ਗਏ, ਸਿੰਮੋ ਸਕੂਟਰੀ ਚਲਾਉਂਦੀ ਪਈ ਸੀਗੀ।
ਅੱਛਾ ਜੀ।
ਗੁਰਦੁਆਰੇ ਦਾ ਮੋੜ ਮੁੜੀ, ਉਹਨੇ ਇੱਦਾਂ ਪੱਟ ਤੇ ਰੱਖਿਆ ਹੋਇਆ ਸੀ, ਮੁੰਡਾ ਚੱਕ ਕੇ ਲੈ ਗਿਆ।
ਹਾਂ।
ਪਰ ਸਾਡੇ ਉੱਥੇ ਕਪੂਰਥਲਾ ਪੇਜ ਦਾ ਨਾਮ ਦਾ ਕੋਈ ਬਣਾਉਂਦਾ ਹੋਣਾ ਵਲੌਗ।
ਅੱਛਾ ਜੀ।
ਉਹਨੇ ਫਿਰ ਦਿੱਤਾ, 2000 ਰੁਪਇਆ ਲਿਆ।
ਅੱਛਾ।
ਮੰਮੀ ਕਹਿੰਦੇ ਇੰਨੇ ਦਾ ਫੋਨ ਨਹੀਂ ਸੀ ਜਿੰਨੇ ਤੂੰ ਪੈਸੇ ਲੈ ਗਿਆ। 7-8 ਹਜ਼ਾਰ ਦਾ ਫੋਨ ਸੀ, ਵਿੱਚੋਂ 2000 ਘਟਾ ਲਓ।
ਤਾਂ ਫਿਰ ਵੀ ਮੈਂ
ਭਲਾ ਕੀ ਹੋਇਆ? ਭਲਾ ਕੋਈ ਨਹੀਂ ਹੋਇਆ। ਜਿਹੜਾ ਪੈਸੇ ਲੈ ਕੇ ਭਲਾ ਕਰਦਾ, ਉਹ ਕੋਈ ਭਲਾ ਨਹੀਂ ਹੋਇਆ।
ਸਹੀ ਗੱਲ।
ਉਹ ਭਲੇ 'ਚ ਭਲਾ ਨਹੀਂ ਗਿਣਿਆ ਜਾਂਦਾ, ਜਿਹੜਾ ਬੰਦਾ ਪੈਸੇ ਹੀ ਲੈ ਲਵੇ।
ਸਹੀ ਗੱਲ।
ਦੇਖਿਆ ਕਿੰਨਾ ਕੁਛ ਬੋਲਤਾ ਤੁਹਾਡੇ ਵਲੌਗ 'ਚ ਮੈਂ।
ਹੋਰ ਸੁਣਾ ਕੋਈ ਗੱਲਬਾਤ।
ਬਸ ਲੈ ਕੇ ਭਾਬੀ ਸੂਟ ਸ਼ਾਪਿੰਗ ਕਰਾਉਣ ਲੈ ਕੇ ਚੱਲੀ ਆ ਮੈਨੂੰ।
ਕਪੂਰਥਲੇ ਦੀ।
ਨਹੀਂ ਨਹੀਂ, ਮਜ਼ਾਕ ਕਰਦੇ ਆ, ਕੱਲ ਦਿੱਤਾ 31 3100 ਰੁਪਈਆ।
ਉਹਦੇ ਕਰਨ ਚੱਲੇ ਸ਼ਾਪਿੰਗ।
ਉਹਦੀ ਨਹੀਂ, ਉਹਦੀ ਨਹੀਂ, ਮੈਂ ਇਹ ਸੂਟ ਇੰਨੇ ਨਹੀਂ ਲੈਣੇ, ਮੈਂ ਕਿਸੇ ਵਾਸਤੇ ਲੈਣ ਚੱਲੀ ਆ। ਹੁਣ ਸਰਪ੍ਰਾਈਜ਼ ਹੈ, ਇਹ ਦੱਸੂਗੀ ਕਿਹਦੇ ਲਈ।
ਓਕੇ।
ਉਹ ਤਾਂ ਬਾਅਦ ਚ ਵੀਡੀਓ 'ਚ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ।
ਅੱਜ ਗਰਮੀ ਵੀ ਬੜੀ ਅੰਤਾਂ ਦੀ ਹੈ।
ਲੇਡੀਜ਼ ਲੈਣ ਚੱਲੀ।
ਗਰਮੀ ਬਹੁਤ ਜ਼ਿਆਦਾ ਹੈ।
ਆ ਦੇਖੋ ਗਾਇਸ, ਨਹਿਰ ਫੁੱਲ ਪਈ।
ਮਿੱਟੀ ਵਾਲਾ ਕਿੰਨਾ ਪਾਣੀ ਹੈ, ਮਿੱਟੀ ਵਾਲਾ ਬੜਾ ਪਾਣੀ। ਆਟੋ ਆਪਾਂ ਨੂੰ ਵਧੀਆ ਮਿਲ ਗਿਆ, ਖਾਲੀ ਪੂਰਾ।
ਭਾਬੀ, ਅੰਦਰ ਕਰ।
ਹੋਰ ਮੇਰਾ ਹੀ ਨਾ ਲੈ
ਬੰਦ ਕਰ ਦੇ ਹੁਣ।
ਲੋ ਜੀ, ਸਾਡਾ ਮੇਨ ਬਾਜ਼ਾਰ ਆ ਗਿਆ ਫੀਲਡਗੰਜ।
120 रुपए।
ਅਸੀਂ ਜਾ ਰਹੇ ਹਾਂ ਰਚਨਾ ਵਾਲੀ ਸ਼ੋਪ ਤੇ, ਰਚਨਾ ਡਿਜ਼ਾਈਨਰ ਹੱਬ ਤੇ ਜਾ ਰਹੇ ਹਾਂ ਅਸੀਂ। ਇੱਥੇ ਉਹ ਵੀ ਸੁਣਿਆ, ਉੱਥੇ ਇਹ ਕੁੱਚਿਆਂ 'ਚ ਉਹੀ ਦੁਕਾਨ ਹੋਏਗੀ ਜਿਹੜੀ ਕਿੰਨਾ ਵਧੀਆ ਰੇਟ ਜਾਇਜ਼ ਆ ਉਹਨਾਂ ਦਾ।
ਪਤਾ ਨਹੀਂ 14 ਨੰਬਰ ਕੁੱਤੇ ਤੇ।
ਸੇਵ ਕੀਤੀ ਹੋਈ ਵੀਡੀਓ ਮੈਂ, ਇੱਥੇ ਕਿਤੇ ਹੀ ਹੈ ਉਹ ਮੇਕਅਪ ਦਾ ਸਮਾਨ ਇੰਨਾ ਠੀਕ ਰੇਟ ਤੇ, ਜਿਹੜਾ ਆਪਾਂ ਮਹਿੰਗਾ ਮਹਿੰਗਾ ਲੈਂਦੇ ਆ। ਇੱਥੇ ਹੀ ਆ ਕੋਈ, ਆਹੀ ਹੈ ਸ਼ਾਇਦ।
ਹੋਈ ਹੈ, ਦੇਖ ਨਹੀਂ।
ਆਹੀ ਨਹੀਂ?
ਆਹੋ, ਇਹੀ ਹੈ।
ਇਹੀ ਹੈ। ਇੱਥੇ ਦੇਖ ਲਾਂਗੇ ਫਿਰ ਆਪਾਂ। ਇਹ ਆਈ ਸ਼ੈਡੋ ਹੈ ਨਾ, ਕਿੰਨੀਆਂ ਮਹਿੰਗੀਆਂ ਲੈਂਦੇ ਆ ਠੀਕ ਰੇਟ ਤੇ। ਮੈਂ ਇੰਸਟਾਗ੍ਰਾਮ ਤੇ ਦੇਖਦੀ ਹਾਂ ਖੋਲ ਕੇ।
ਆਹੋ, ਇਹੀ ਹੈ।
ਇਹੀ ਹੈ ਨਾ ਸ਼ਾਇਦ। ਉਹ ਆ ਗਿਆ ਰਚਨਾ ਵਾਲਾ। ਫਿਰ ਵੀ ਨਾ। ਲੋ ਜੀ, ਅਸੀਂ ਆ ਗਏ ਰਚਨਾ ਸੂਟ ਵਾਲੇ।
ਠੀਕ ਹੈ।
ਲਓ ਜੀ, ਹੁਣ ਅਸੀਂ ਆ ਗਏ ਗੋਲਗੱਪਿਆਂ ਦੀ ਫੇਮਸ ਸ਼ਾਪ ਤੇ। ਫੀਲਡਗੰਜ ਦੇ ਫੇਮਸ ਨੇ ਗੋਲਗੱਪੇ ਤੇ ਇੰਨੇ ਸਵਾਦ ਨੇ, ਪਾਣੀ ਇਹਨਾਂ ਦਾ ਇੰਨਾ ਟੇਸਟੀ ਹੈ, ਠੰਡਾ ਠੰਡਾ ਪਾਣੀ। ਤੇ ਅਸੀਂ ਜਿੰਨੀ ਵਾਰੀ ਵੀ ਬਾਜ਼ਾਰ ਆਉਂਦੇ ਹਾਂ, ਇੱਥੇ ਜ਼ਰੂਰ ਖਾਂਦੇ ਹਾਂ। ਤੇ ਅਸੀਂ ਇੱਕ ਲਈਏ ਟਿੱਕੀ ਦੀ ਪਲੇਟ ਲਈਏ, ਜੋ ਕਿ ਟਿੱਕੀ ਇੰਨੀ ਟੇਸਟੀ ਹੈ ਨਾ, ਪਲੇਟ ਅਸੀਂ ਇੱਕ ਇਸ ਲਈ ਲਈਏ ਕਿਉਂਕਿ ਗੋਲ ਗੱਪੇ ਅਸੀਂ ਲੈ ਦਗੜ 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 ਖਾਈ ਗਈਆਂ, ਖਾਈ ਗਈਆਂ ਤੇ ਪੇਟ ਸਾਡਾ ਭਰ ਗਿਆ। ਤੇ ਸੋ ਅਸੀਂ ਫਿਰ ਇੱਕ ਹੀ ਲਈ ਟਿੱਕੀ ਦੀ ਪਲੇਟ ਤੇ ਅਸੀਂ ਤਿੰਨਾਂ ਜਾਣਿਆਂ ਨੇ ਇੰਜੋਏ ਕੀਤੀ। ਬੜੀ ਟੇਸਟੀ ਸੀ, ਬੜੀ ਜ਼ਿਆਦਾ ਟੇਸਟੀ। ਟਿੱਕੀ ਖਾਣ ਤੋਂ ਬਾਅਦ ਗਾਇਜ਼ ਅਸੀਂ ਇੱਕ ਭਰਮਾ ਲਿਆ ਕਰੀਮ ਵਾਲਾ ਗੋਲਗੱਪਾ ਤੇ ਬੜਾ ਹੀ ਜ਼ਿਆਦਾ ਯੰਮੀ ਸੀ। ਤੇ ਤੁਸੀਂ ਵਲੋਗ ਵਿੱਚ ਦੇਖਿਓ ਆ ਪੂਰੀ ਤਰ੍ਹਾਂ ਅਸੀਂ ਜਿਹੜੇ ਭਰਮੇ ਗੋਲਗੱਪੇ ਵੀ ਖਾਵਾਂਗੀਆਂ। ਪਹਿਲੇ ਟਿੱਕੀ ਫਿਨਿਸ਼ ਕਰ ਲਈਏ ਅਸੀਂ, ਵਾਰੀ ਵਾਰੀ ਖਾ ਰਹੀਆਂ ਟਿੱਕੀ ਤੇ ਇੰਨੀ ਜ਼ਿਆਦਾ ਯੰਮੀ ਸੀ, ਕਰਾਰੀ ਕਰਾਰੀ, ਆਹਾ ਮਜ਼ਾ ਆ ਗਿਆ ਮਜ਼ਾ।
ਭਈਆ, ਤਿੰਨ ਕਰੀਮ ਵਾਲੇ ਕਰ ਦੋ।
ਕਰਾਰੇ ਕਰੋ ਨੋਰਮਲ?
ਕਰਾਰੇ, ਕਰਾਰੇ ਹੀ ਖਾਣੇ।
ਲਿਆ ਮੈਂ ਬਣਾਵਾਂ ਮਾੜੀ ਵਲੌਗ ਭਰਮੇ। ਸੁਜੀਤ ਆ ਗਿਆ। ਹੈਲੋ, ਗੌਰਵ ਨੂੰ ਕਹਿ ਮਨਖੁਸ਼ ਫੋਨ ਕਰਦਾ ਪਿਆ, ਇਹ ਚੱਕਦੇ ਨਹੀਂ ਪਏ।
ਦੇਖੋ ਗਾਇਸ, ਕਰੀਮ ਵਾਲਾ ਗੋਲਗੱਪਾ ਇੰਨਾ ਵਧੀਆ।
ਹੈ? ਹਾਂ, ਓਕੇ, ਬਸ ਇਹੀ ਕਹਿਣਾ ਸੀ। ਆ ਬਾਜ਼ਾਰ 'ਚ ਹੀ ਆ, ਭਰਮਾ ਖਾ ਰਹੇ ਆ। ਚੰਗਾ।
ਸ਼ਕਲ ਦਿਖਾਇਓ।
ਹਾਂ, ਕਿੱਥੇ? ਵੀ ਮੈਕਸ ਜਾਣਾ ਵਾ? ਓਕੇ, ਅਸੀਂ ਤਾਂ ਰੈਡੀ ਆ।
ਆ ਫਿਰ ਗਲੇ ਤੱਕ, ਗਲੇ ਤੱਕ ਤਾਂ ਆ ਗਏ ਆ।
ਮੈਂ ਕੋਟ ਸੈੱਟ ਲੈ ਆਵਾਂ ਇੱਕ।
ਗਲੇ।
ਓਹੋ, ਵਲੌਗ ਬਣਾਉਣਾ ਸੀ ਭਈਆ, ਮਿਸ ਹੋ ਗਿਆ।
ਲੈ ਮੈਂ ਹੈਗੀ ਆ, ਮੈਂ ਹੈਗੀ ਆ,
ਚਲੋ ਠੀਕ ਆ, ਤੂੰ ਆਪਣੇ ਵਿਊ ਲੈ।
ਮੈਂ ਹੈਗੀ ਆ।
ਤੱਕ ਮਿਲੂਗਾ।
ਚੱਲ ਤੂੰ ਅੱਗੇ ਚੱਲ।
ਹਾਏ,
ਕਿੱਦਾਂ?
ਇਹ ਕਿੱਥੇ?
ਤੇਰਾ ਤਾਂ ਕੀ ਕਰੂੰਗਾ? ਆ
ਹੁਣ ਕਿੱਧਰ ਜਾਣਾ ਹੈ?
ਆ ਹੈਗੀ ਆ, ਦੇਖਣਾ ਹੀ ਇੱਥੋਂ
ਨਹੀਂ ਨਹੀਂ, ਆ ਇੱਧਰ ਸੁੱਟ ਦੋ।
ਸੈੱਟ। ਇਦਾਂ ਨਹੀਂ ਨਾ ਆਪਾਂ ਕਿਸੇ
ਜੈਮਨੀ ਵਾਲੇ ਦੇ ਦੇਖੋ ਕੋਟ ਸੈੱਟ। ਹਾਂ, ਉਹਦੇ ਕੋਲ ਵੈਰਾਈਟੀ ਵੈਰਾਈਟੀ। ਸੋ ਗਾਇਜ਼, ਅਸ ਤੁਹਾਨੂੰ ਦਿਖਾਈਏ ਅਸੀਂ ਬਾਜ਼ਾਰ, ਮਾਰਕੀਟ ਦਿਖਾਈਏ ਪੂਰੀ। ਦੇਖੋ ਜੀ ਸਾਡਾ ਬਾਜ਼ਾਰ।
ਬਣੀ ਨਹੀਂ ਪਈ। ਪਹਿਲੇ ਮੈਂ ਵੀ ਹੁਣ ਰੱਖ ਲਿਆ। ਲੋ ਜੀ, ਅਸੀਂ ਆ ਗਏ ਸ਼ਾਪਿੰਗ ਕਰਨ। ਆ ਵੀ ਨਾਲ ਹੀ। ਨੀਤਾ, ਕਿਹੜੀ ਪਸੰਦ ਆਈ ਜੁੱਤੀ?
ਹੈ।
ਮੈਨੂੰ ਤਾਂ ਆਈ ਨਹੀਂ, ਮੈਨੂੰ ਤਾਂ ਆਈ
ਦੇਖਦੀ ਪਈ ਆ, ਚੱਪਲ ਲੈਣ
ਫੋਨ ਕਰ ਲਿਆ।
ਨਹੀਂ।
ਆਈ ਆ ਗਾਇਸ। ਤੂੰ ਲੈ ਫਿਰ ਬਲੈਕ ਬੁੱਕ ਵਾਲਾ, ਮੈਨੂੰ ਦੇ ਆਪਣੇ ਵਾਲਾ।
ਜੁੱਤੀਆਂ ਤਾਂ ਇੱਥੇ ਵਧੀਆ ਨੇ, ਵੰਨ ਸਵੰਨੀਆਂ ਨੇ।
ਪਰ ਇਹ ਤਾਂ ਛੋਟੀ ਹੈ। ਚਲੋ, ਸੈਂਡਲ ਵੀ ਅੱਛੇ ਲੱਗ ਰਹੇ ਸੀਗੇ।
ਸੈਂਡਲ ਦੇਖ ਲਾ ਨੀਤਾ, ਸੈਂਡਲ।
ਪਰ ਸੈਂਡਲ ਦਿਖਾ ਦੇ।
ਹਨੇਰਾ ਹੋ ਗਿਆ ਆਪਾਂ ਨੂੰ।
ਅਰੇ ਰਹਿਣ ਦੇ, ਰਹਿਣ ਦੇ, ਰਹਿਣ ਦੇ। ਸੈਂਡਲ ਦਿਖਾ ਦੋ।
ਹਾਂਜੀ, ਬਹੁਤ ਸੋਹਣਾ ਵੀ।
ਇੱਥੇ ਤੱਕ ਆਊਗੀ ਉਹ ਫਿਰ ਇੱਥੇ ਤੱਕ
ਬਹੁਤ ਪਿਆਰੀ ਆ ਨੀਤਾ ਇਹ ਚੱਪਲ।
ਕਲਰ ਇਹਦੇ ਚ ਦੇ ਦੋ ਫਿਰ।
ਕਲਰ ਬਲੈਕ ਹੀ ਆਇਆ। ਇੱਥੇ ਵਿਕਦਾ ਹੀ ਬਲੈਕ ਆ। ਇੱਕ ਪੈਰੀ।
ਨਹੀਂ,
ਇੱਕ ਪੈਰੀ।
ਇਹ ਕਿੰਨੇ ਦੀ ਹੈ?
ਕਿਉਂ, ਇੱਕ ਘਰੇ ਲੈ ਕੇ ਜਾਣਾ?
ਕੰਫਰਟੇਬਲ ਆ ਪੈਰ ਹੈ।
ਹਾਂ,
ਕਹਿੰਦਾ ਇੱਕ ਪੈਰੀ, ਇੱਕ ਘਰੇ ਲੈ ਕੇ ਜਾਣਾ।
ਇੱਕ ਮੈਨੂੰ ਵੀ ਦਿਖਾ ਦਿਓ ਮੇਰੇ ਸਾਈਜ਼ ਦੀ।
ਲੋ।
ਲਿਆ, ਇਹਦੇ ਨਾਲ ਦੀ ਵੀ ਦੇਖ ਲੈਣੀ ਆ ਮੈਂ ਵੀ।
ਇਹੀ ਪਾ ਲਓ।
ਤੇਰੇ ਨਾਲ ਮੈਚਿੰਗ ਕਰ ਲੈਣੀ ਆ।
ਖੁੱਲੀ ਨਾ ਕਰਦੀ, ਖੁੱਲੀ ਨਾ ਕਰਦੀ,
ਤੇਰੇ ਨਾਲ ਮੈਚਿੰਗ।
ਖੁੱਲੀ ਨਾ ਕਰਦੀ। ਦੂਜਾ ਪੀਸ ਲੈ ਲਓ, ਤੁਹਾਨੂੰ ਵੱਡਾ ਆਣਾ।
ਹਾਂ, ਨਹੀਂ, ਮੈਂ ਕੁਝ ਹੋਰ ਦੇਖਦੀ ਆ, ਸਿੰਪਲ ਸੋਬਰ ਦੇਖਦੀ ਆ।
ਨਹੀਂ, 8 ਨੰਬਰ। ਉਹ ਸਿੰਪਲ ਸੋਬਰ ਤਾਂ ਫੇਰ ਹੀ।
ਨਹੀਂ, ਇਹ ਬਹੁਤ ਜਚਣੀ ਪਾਈ।
ਹੂੰ।
ਤੁਹਾਡੇ ਰੇਟ ਦਾ
ਬਸ ਫਿਰ ਉਹ ਹੀ ਦੀਦੀ, ਸੀ ਚਾਰਜਰ ਹੈਗਾ ਤੁਹਾਡੇ ਕੋਲ ਹੈ?
ਤੁਸੀਂ ਦੱਸੋ ਸੁਨੇਹਾ, ਮੈਂ ਉਹੀ ਲੈ ਲਾਂਗੀ।
ਸਾਰੀਆਂ ਹੀ ਲੈ ਲਓ।
ਅੱਜ ਮੇਰਾ ਦਿਲ ਬਹੁਤ ਆ ਚੱਪਲ ਲੈਣ ਤੇ।
ਸਾਰੀਆਂ ਲੈ ਲਓ।
ਪਰ ਸੋਚ ਰਹੀ ਹਾਂ ਅੱਗੋਂ ਮੈਰਿਜ ਵੀ ਆ ਰਹੀ ਹੈ, ਉਦੋਂ ਹੀ ਲੈ ਲਾਂ ਹਨਾ।
ਹਾਂ।
ਮੈਂ ਉਦੋਂ ਵੀ ਲੈਣੀ ਹੈ।
ਪਰ ਇੱਕ ਹੁਣ ਵੀ ਲੈ ਲੈਨੇ, ਉਦੋਂ ਵੀ ਲੈ ਲਾਂਗੇ।
मैंने तब भी लेनी है।
ਸਹੀ ਗੱਲ ਹੈ, ਇੱਕ ਹੁਣ ਲੈ ਲੈਨੇ ਆ।
मैंने अब भी लेनी है, मैंने तब भी लेनी है।
तो मैंने अब भी लेनी है, मैंने तब भी लेनी है, जब तक जिंदा हूँ।
ਸਹੀ ਸਹੀ ਲਗਾਓ।
ਸਹੀ ਦੱਸਿਆ, ਗਲਤ ਕਲਰ ਦੱਸਦਾ ਹੀ ਨਹੀਂ ਵੈਸੇ।
ਨਹੀਂ, ਉਹ ਗਲਤ ਦੱਸਿਆ।
ਪਾਪ ਲੱਗਦਾ ਮੈਨੂੰ।
ਆ ਦਿਖਾਈਏ ਚੱਪਲ।
ਹਾਂ, ਬੜੀ ਸੋਹਣੀ ਹੈ ਇਹ ਵੀ। ਇਹ ਅੰਗੂਠੇ ਵਾਲੀ
ਜਾਣ ਕੇ ਰੱਖੀ ਇਹਨਾਂ ਨੇ।
ਉਹ ਨਹੀਂ, ਉਹ ਸੈਂਪਲ ਲਿਆਇਆ ਮੈਂ ਕੁਛ
ਆਣੀ।
ਓਏ ਨਹੀਂ, it's not comfortable.
ਭੁੱਲ ਗਿਆ ਸੀ।
Tight ਹੋ ਗਈ ਨਾ ਅੱਗੇ ਤਾਂ।
ਉਹ ਸਹੀ ਸਹੀ ਲਵਾਓ ਹੁਣ।
ਸਹੀ ਲਾਇਆ।
500 ਦੇਣਾ ਜੇ ਅਸੀਂ ਰੁਪਈਆ। ਪੁੱਛ ਲਓ ਉਹਨਾਂ ਨੂੰ ਆਹੋ। ਪੁੱਛ ਲਓ, 500 ਰੁਪਈਆ ਦੇਣਾ ਜੇ।
ਮੈਂ ਤਾਂ ਲੈ ਲਾਂ ਇੱਕ ਜੋੜਾ।
ਲੈ ਲਓ, ਮੇਰਾ ਰੇਟ ਲਗਾਓ।
ਚਾਰ ਦਿਓ, ਇੱਕ ਨੂੰ ਛੱਡ ਕੇ।
ਆ ਦਿਖਾਇਓ ਇੱਕ ਮੈਨੂੰ। ਮੇਰਾ ਵੀ ਦਿਲ ਕਰ ਪਿਆ ਲੈਣ ਦਾ।
ਬਿਲਕੁਲ ਓਕੇ ਆ।
ਹੋਰ ਯਾਰ।
ਨਹੀਂ, ਓਕੇ ਆ, ਮੈਂ ਤਾਂ ਹੀ ਤਾਂ ਡੱਬਾ ਪੈਕ ਕੀਤਾ। ਹਾਂ, ਬਲੈਕ ਨਹੀਂ, ਡਾਰਕ
ਉਹ ਤਾਂ ਸੋਹਣੀ।
ਆਹ ਲੈਣੀ ਹੈ।
ਬਲੈਕ ਹੈ। ਇੱਕ ਆਰਟੀਕਲ ਦੂਜਾ ਹੈਗਾ, ਉਹ ਦਿਖਾ ਦੋ। ਬਲੈਕ ਕਲਰ ਹੀ ਲੈਣਾ ਇਹਨਾਂ ਨੇ।
ਵਾਹ ਭਾਬੀ, ਲੈ ਲਈ ਫਿਰ।
ਬਲੈਕ ਜਿਹੜੇ ਪਏ ਉਹ ਦਿਖਾ ਦੇਣਾ।
ਨਹੀਂ, ਸੋਚ ਰਹੀ ਆ ਦੇਖ।
ਪਹਿਲਾਂ ਮੇਰੇ ਕੋਲ ਸਾਈਜ਼ ਆ ਜਾਊਗਾ।
ਆਹ ਜ਼ੋਰ ਦੀ ਲੱਗ ਗਈ, ਸੌਰੀ ਭਾਬੀ।
ਸਾਈਜ਼ ਆ ਜਾਊਗਾ।
ਐਦਾਂ ਹੀ ਬਦਲੇ ਲੈ ਲਈਦੇ ਆ, ਐਦਾਂ ਹੀ ਬਦਲੇ ਲੈ ਲਈਦੇ ਆ।
ਸਾਈਜ਼ ਨਹੀਂ ਆਣਾ, ਖੁੱਲਾ ਸਾਈਜ਼ ਚਾਹੀਦਾ ਵਾ।
ਹੈ ਤਾਂ ਸੋਹਣੀ ਆ।
ਤੁਹਾਨੂੰ ਆ ਜਾਏਗਾ ਸ਼ਾਇਦ।
ਦੇਖ ਆਪਣੇ ਵਲੌਗ ਗਾਇਸ, ਇਹ ਵਲੌਗ ਬਣਾਉਣ ਦੇ ਚੱਕਰ 'ਚ ਇਹ ਕਰਦੀਆਂ ਨੇ ਸਭ ਕੁਝ ਲੈਣਾ ਇਹਨਾਂ ਨੇ, ਕੱਖ ਨਹੀਂਗਾ। ਲੈਣਾ ਇਹਨੇ, ਲੈਣਾ ਇਹਨੇ ਕੁਛ ਨਹੀਂ ਵਲੌਗ ਦੇ।
ਦੇਖੋ ਜੀ ਦੇਖੋ, ਆਪ ਹੁਣ ਲੈ ਲਈਏ ਤੇ ਆ ਬਸ ਗਾਇਜ਼, ਆ ਗਏ ਅਸੀਂ ਘਰ ਆ ਗਏ ਤੇ ਗਾਇਜ਼ ਅਸੀਂ ਬਹੁਤ ਬਹੁਤ ਸਾਰੀ ਸ਼ਾਪਿੰਗ ਕੀਤੀ। ਮੈਂ ਆਪਣਾ ਲਿਆ ਇੱਕ ਟੌਪ, ਇੱਕ ਜੀਨ ਲਈ ਤੇ ਮੈਂ ਆਪਣੀ ਮਦਰ ਇਨ ਲੋ ਦਾ ਇੱਕ ਸੂਟ ਲਿਆ ਏ ਤੇ ਬਾਕੀ ਨੀਤਾ ਨੇ ਕੀਤੀ ਸ਼ਾਪਿੰਗ, ਉਹਨੇ ਲਏ ਕੋਟਨ ਦੇ ਸੂਟ ਵਗੈਰਾ, ਉਹਨੇ 4-5 ਲਏ ਨੇ ਤੇ ਸ਼ਾਪਿੰਗ ਕਰਕੇ ਸਾਨੂੰ ਆ ਗਿਆ ਮਜ਼ਾ। ਤੇ ਬਸ ਹੁਣ ਅਸੀਂ ਥੋੜਾ ਰੈਡੀ ਹੋਣ ਲੱਗੇ ਆ ਤੇ ਅਸੀਂ ਰੈਡੀ ਹੋ ਕੇ ਜਿੱਥੇ ਜਾਣਾ ਹੈ ਨਾ, ਉਹ ਵਲੋਗ ਤੁਹਾਨੂੰ ਕੱਲ ਮਿਲਣ ਨੂੰ ਦੇਖੇਗਾ, ਪਰਸੋਂ ਮਿਲਣ ਨੂੰ ਦੇਖੇਗਾ ਉਹ ਵਲੋਗ। ਤੇ Bye ਨਹੀਂ ਕਰਨੀ ਹਜੇ।
Bye guys.
ਤੇ ਸੋ ਗਾਇਸ, ਤੁਸੀਂ ਦੇਖਿਓ ਕਿ ਸ਼ਾਪਿੰਗ ਵਲੋਗ ਤੁਹਾਨੂੰ ਕਿਵੇਂ ਲੱਗਿਆ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਤੁਹਾਨੂੰ ਨੈਕਸਟ ਵੀਡੀਓ ਤੇ ਨਵੇਂ ਵਲੋਗ ਵਿੱਚ। Bye guys, take care.